ਹਾਂਜੀ ਬਾਈ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹੁਣ ਮਹਿਤਾ ਕਾਲੂ ਦਾਸ ਜੀ Bhai Mardana ji ਦੇ ਕੋਲ ਜਾਂਦੇ ਹਨ ਤੇ ਉਹਨਾਂ ਨੂੰ ਕਹਿੰਦੇ ਹਨ ਕਿ ਤੁਸੀਂ ਧੰਨ Guru Nanak Dev Ji ਨੂੰ ਪੈਸੇ ਦੀ ਅਹਿਮੀਅਤ ਦੱਸੋ, ਉਹਨਾਂ ਨੂੰ ਸਮਝਾਓ। ਇਸ ਗੱਲ ਤੋਂ ਇਹ ਤਾਂ ਕਲੀਅਰ ਹੋ ਗਿਆ ਸੀ ਕਿ ਧੰਨ Guru Nanak Dev Ji ਤੇ Bhai Mardana ji ਵਿੱਚ ਬੜਾ ਗੂੜ੍ਹਾ ਰਿਸ਼ਤਾ ਸੀ, ਦੁਨਿਆਵੀ ਤੌਰ 'ਤੇ ਵੀ ਤੇ ਧਾਰਮਿਕ ਤੌਰ 'ਤੇ ਵੀ। ਉਹਨਾਂ ਦੀਆਂ ਦਿਲ ਦੀਆਂ ਤਾਰਾਂ ਆਪਸ ਵਿੱਚ ਦੀ ਜੁੜੀਆਂ ਹੋਈਆਂ ਸਨ। ਫਿਰ ਇੱਥੇ ਇਤਿਹਾਸਕਾਰ ਦੱਸਦੇ ਹਨ, Bhai Mardana ji ਪਹੁੰਚਦੇ ਹਨ ਸੁਲਤਾਨਪੁਰ ਲੋਧੀ ਤੇ ਜਾ ਕੇ ਧੰਨ Guru Nanak Dev Ji ਨੂੰ ਕਹਿੰਦੇ ਹਨ ਕਿ ਇਹ ਸੁਨੇਹਾ ਪਿਤਾ ਜੀ ਨੇ ਭੇਜਿਆ ਹੈ ਤੁਹਾਡੇ ਲਈ। ਉਹ ਕਹਿੰਦੇ ਹਨ ਕਿ ਤੁਸੀਂ ਪੈਸੇ ਦੀ ਸਾਂਭ ਸੰਭਾਲ ਕਰੋ, ਕਿਉਂਕਿ ਅੱਗੇ ਤੁਹਾਡਾ ਪਰਿਵਾਰ ਵਧਣਾ ਹੈ ਤੇ ਉਹ ਤੁਹਾਡਾ ਫਿਕਰ ਕਰਦੇ ਹਨ। ਤੇ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਆਪਣੇ ਪਰਿਵਾਰ ਨੂੰ ਵੀ ਆ ਕੇ ਤਲਵੰਡੀ ਮਿਲ ਕੇ ਜਾਇਆ ਕਰੋ, ਕਿਉਂਕਿ ਧੰਨ Guru Nanak Dev Ji ਵਾਪਸ ਬਹੁਤ ਘੱਟ ਆਇਆ ਕਰਦੇ ਸਨ। ਉਹ ਆਪਣੀ ਭੈਣ ਬੀਬੀ ਨਾਨਕੀ ਦੇ ਕੋਲ ਹੀ ਸੁਲਤਾਨਪੁਰ ਲੋਧੀ ਵਿਖੇ ਜ਼ਿਆਦਾ ਰਿਹਾ ਕਰਦੇ ਸਨ। ਇਹ ਸੁਨੇਹਾ ਸੁਣਨ ਤੋਂ ਬਾਅਦ ਧੰਨ Guru Nanak Dev Ji Bhai Mardana ji ਨੂੰ ਕਹਿੰਦੇ ਹਨ ਕਿ ਆਪਣਾ ਪਰਿਵਾਰ ਬਹੁਤ ਵੱਡਾ ਹੈ, ਇਹ ਪੂਰੀ ਦੁਨੀਆ ਹੀ ਆਪਣਾ ਪਰਿਵਾਰ ਹੈ ਤੇ ਚੱਲੋ ਆਪਾਂ ਇਹਨਾਂ ਨੂੰ ਮਿਲਣ ਲਈ ਚੱਲਦੇ ਹਾਂ। ਦੇਖੋ, Bhai Mardana ji ਧੰਨ Guru Nanak Dev Ji ਕੋਲ ਗਏ ਸਨ ਕਿ ਤੁਸੀਂ ਵਾਪਸ ਚੱਲੋ, ਆਪਣੇ ਪਰਿਵਾਰ ਨੂੰ ਮਿਲ ਕੇ ਆਓ, ਪਰ ਧੰਨ Guru Nanak Dev Ji ਨੇ Bhai Mardana ji ਨੂੰ ਵੀ ਆਪਣੇ ਕੋਲ ਹੀ ਰੱਖ ਲਿਆ ਸੀ, ਕਿਉਂਕਿ ਉਸ ਸਮੇਂ ਤੱਕ ਧੰਨ Guru Nanak Dev Ji ਨੇ ਆਪਣੀਆਂ ਯਾਤਰਾਵਾਂ ਦਾ, ਉਦਾਸੀਆਂ ਦਾ ਫੈਸਲਾ ਲੈ ਲਿਆ ਸੀ ਜਾਣ ਬਾਰੇ। ਇਤਿਹਾਸਕਾਰ ਦੱਸਦੇ ਹਨ, ਇਸ ਸਮੇਂ ਤੱਕ Bhai Mardana ji ਆਪਣੇ ਪਰਿਵਾਰ ਦਾ ਜ਼ਿੰਮੇਵਾਰੀ ਉਠਾ ਰਹੇ ਸਨ, ਉਹਨਾਂ ਦਾ ਪਾਲਣ ਪੋਸ਼ਣ ਕਰ ਰਹੇ ਸਨ। ਆਪਣੇ ਖਾਨਦਾਨ ਦੀ ਪਰੰਪਰਾ ਦੇ ਤੌਰ 'ਤੇ ਹੀ ਉਹ ਮਿਰਾਸ ਕਰਿਆ ਕਰਦੇ ਸਨ। ਜੋ ਵੱਡੇ ਵੱਡੇ ਪਰਿਵਾਰ ਹੁੰਦੇ ਸਨ, ਰਈਸ ਪਰਿਵਾਰ ਹੁੰਦੇ ਸਨ, ਖਾਨਦਾਨੀ ਉੱਚੇ ਪਰਿਵਾਰ ਹੁੰਦੇ ਸਨ, ਉਹਨਾਂ ਦੇ ਮਨੋਰੰਜਨ ਦੇ ਲਈ ਉਹ ਰਬਾਬ ਵਜਾਇਆ ਕਰਦੇ ਸਨ। ਇਸ ਤੋਂ ਬਾਅਦ ਇਤਿਹਾਸਕਾਰ ਦੱਸਦੇ ਹਨ ਕਿ Bhai Mardana ji ਦੇ ਪਰਿਵਾਰ ਦਾ ਪੂਰਾ ਖਰਚਾ ਧੰਨ Guru Nanak Dev Ji ਨੇ ਹੀ ਚੱਕਿਆ ਸੀ। ਇੱਥੇ ਇਤਿਹਾਸ ਵਿੱਚ ਇਹ ਵੀ ਲਿਖਿਆ ਮਿਲਦਾ ਹੈ ਕਿ Bhai Mardana ji ਦੀ ਸੁਪੁੱਤਰੀ ਦੇ ਵਿਆਹ 'ਤੇ ਜੋ ਖਰਚਾ ਹੋਇਆ ਸੀ, ਉਹ ਵੀ ਧੰਨ Guru Nanak Dev Ji ਨੇ ਹੀ ਕੀਤਾ ਸੀ। ਇਸ ਤੋਂ ਬਾਅਦ ਸ਼ੁਰੂ ਹੋ ਗਿਆ ਸੀ ਉਹ ਸਿੱਖ ਪ੍ਰਚਾਰਕ ਦੌਰ। ਫਿਰ ਧੰਨ Guru Nanak Dev Ji ਤੇ Bhai Mardana ji ਇਸ ਸਫ਼ਰ ਵਿੱਚ ਇਕੱਠੇ ਤੁਰ ਪਏ ਸਨ ਤੇ ਇਸ ਸਫ਼ਰ ਦੀਆਂ ਔਖਾਈਆਂ, ਮੁਸੀਬਤਾਂ, ਚੰਗੇ ਮਾੜੇ ਪਲ ਉਹਨਾਂ ਨੇ ਇਕੱਠਿਆਂ ਬਤੀਤ ਕੀਤੇ ਸੀ ਇਸ ਸਫ਼ਰ ਦੇ ਦੌਰਾਨ। ਨਿਰੰਤਰ ਇਤਿਹਾਸਕਾਰ ਦੱਸਦੇ ਹਨ ਕਿ ਧੰਨ Guru Nanak Dev Ji Bhai Mardana ji ਨੂੰ ਭਾਈ ਜੀ ਆਖ ਕੇ ਬੁਲਾਇਆ ਕਰਦੇ ਸਨ, ਕਿਉਂਕਿ Bhai Mardana ji ਧੰਨ ਗੁਰੂ ਨਾਨਕ ਦੇਵ ਜੀ ਤੋਂ ਦਸ ਸਾਲ ਵੱਡੇ ਸਨ ਤੇ ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਦੇਵ ਜੀ ਨੂੰ ਬਾਬਾ ਆਖ ਕੇ ਬੁਲਾਇਆ ਕਰਦੇ ਸਨ। ਹੁਣ ਇੱਥੋਂ ਪਤਾ ਚੱਲਦਾ ਸੀ ਕਿ ਦੋਵਾਂ ਵਿੱਚ ਕਿੱਡਾ ਗੂੜ੍ਹਾ ਰਿਸ਼ਤਾ ਸੀ। ਰਿਸਪੈਕਟ ਕਰਨ ਦੇ ਤੌਰ 'ਤੇ ਜਾਂ ਮਾਣ ਦੇਣ ਦੇ ਤੌਰ 'ਤੇ ਆਪਾਂ ਕਿਸੇ ਦੇ ਨਾਲ ਜੀ ਲਾ ਦਿੰਦੇ ਹਾਂ, ਜਿਵੇਂ ਬਾਈ ਜੀ, ਭਾਈ ਜੀ। ਤੇ ਜੋ ਬਾਬਾ ਸ਼ਬਦ ਸੀ ਉਹ ਆਪ ਵਿੱਚ ਹੀ ਇੱਕ ਰਿਸਪੈਕਟਫੁਲ ਸ਼ਬਦ ਹੈ, ਇੱਕ ਸਨਮਾਨਯੋਗ ਸ਼ਬਦ ਹੈ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।